ਸਤਲੁਜ ਦਰਿਆ ਦੇ ਉੱਤੇ ਹੈੱਡ ਵਰਕਸ ਬਣਿਆ ਹੋਇਆ ਹੈ ਰੋਪੜ ਦੇ ਵਿੱਚ ਤੇ ਪੁਲ ਦੇ ਬਿਲਕੁਲ ਨਜ਼ਦੀਕ ਟਿੱਬੀ ਸਾਹਿਬ ਗੁਰਦੁਆਰਾ। ਟਿੱਬੀ ਸਾਹਿਬ ਇਸ ਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਉੱਚੀ ਪਹਾੜੀ ਉੱਤੇ, ਉੱਚੀ ਟਿੱਬੀ ਦੇ ਉੱਤੇ ਇਹ ਗੁਰਦੁਆਰਾ ਸਥਿਤ ਹੈ। ਹੈਡ ਦਰਬਾਰ ਕੋਟ ਪੁਰਾਣ ਕਹਿਣ ਤੋਂ ਭਾਵ ਕਿ ਕਈ ਕੋਟਾਂ ਕੋਟ ਸਾਲਾਂ ਤੋਂ, ਯੁੱਗਾਂ ਤੋਂ ਪੁਰਾਣਾ ਇਹ ਸਥਾਨ ਹੈ। ਸਾਧੂ ਸੰਤਾਂ ਦੀ ਸ਼ਰਨ ਦੇ ਵਿੱਚ ਇਹ ਜਿਹੜਾ ਰਮਣੀਕ ਸਥਾਨ ਹੈ। ਤਪ ਸਥਾਨ ਸੰਤ ਬਾਬਾ ਸ਼ਾਦੀ ਸਿੰਘ ਜੀ, ਜੇ ਜਿਹੜੇ ਕਿ ਮਸਤ ਬਾਬਾ ਭਗਤ ਸਿੰਘ ਜੀਆਂ ਤੋਂ ਵਰਸਾਏ ਹੋਏ, ਉਹਨਾਂ ਨੇ ਇੱਥੇ ਸੇਵਾ ਅਣਥੱਕ ਕੀਤੀ, ਤਪ ਕੀਤਾ ਤੇ ਇਸ ਧਰਤੀ ਨੂੰ ਸੰਵਾਰਿਆ। ਆਹ ਕੁਟੀਆ ਤੁਹਾਨੂੰ ਨਜ਼ਰ ਆ ਰਹੀ ਆ ਤੇ ਇਸ ਕੁਟੀਆ ਦੇ ਵਿੱਚ ਬਾਬਾ ਸ਼ਾਦੀ ਸਿੰਘ ਜੀ ਤੇ ਹੋਰ ਬਹੁਤ ਸਾਧੂ ਜਨ ਇੱਥੇ ਰਹਿੰਦੇ ਰਹੇ ਤੇ ਮਹਾਰਾਜ ਦਾ ਪ੍ਰਕਾਸ਼ ਉਸ ਵੇਲੇ ਜਿਹੜਾ ਸੀ ਲੱਕੜ ਦਾ ਗੁਰੂ ਘਰ ਇੱਥੇ ਬਣਾਇਆ ਹੋਇਆ ਸੀ, ਸਾਰਾ ਸਾਰਾ ਲੱਕੜ ਤੋਂ, ਉਹ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਪਹਿਲਾਂ ਦਰਸ਼ਨ ਕਰੋ ਇਹ ਕੁਟੀਆ ਦੇ। ਕੁਟੀਆ ਜਿਉਂ ਦੀ ਤਿਉਂ ਅੱਜ ਵੀ ਸਥਿਤ ਹੈਗੀ ਆ, ਪਰ ਉਹਦੇ ਉੱਤੇ ਕੁਝ ਟੀਨਾਂ ਪਾ ਦਿੱਤੀਆਂ ਗਈਆਂ ਤਾਂ ਕਿ ਜਿਹੜੀ ਸਰਕੰਡਾ ਕਹਿ ਲਈਏ ਜਾਂ ਖੜ ਕਹਿ ਲਈਏ ਉਹ ਖਰਾਬ ਨਾ ਹੋਵੇ। ਕੁਟੀਆ ਦੇ ਵਿੱਚ ਸੰਤ ਮਹਾਂਪੁਰਸ਼ਾਂ ਦੇ ਸਰੂਪ ਰੱਖੇ ਹੋਏ ਆ। ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ, ਸੰਤ ਬਾਬਾ ਭਾਜਾ ਸਿੰਘ ਜੀ ਮਹਾਰਾਜ, ਸੰਤ ਬਾਬਾ ਹਰੀ ਸਿੰਘ ਜੀ ਮਹਾਰਾਜ ਤੇ ਮਸਤ ਬਾਬਾ ਭਗਤ ਸਿੰਘ ਜੀ ਮਹਾਰਾਜ। ਸੰਤ ਬਾਬਾ ਰਤਨ ਸਿੰਘ ਜੀਆਂ ਨੇ ਵੀ ਬਹੁਤ ਅਣਥੱਕ ਇੱਥੇ ਸੇਵਾ ਕੀਤੀ ਤੇ ਬਾਬੇ ਮਸਤ ਭਗਤ ਸਿੰਘ ਜੀਆਂ ਤੋਂ ਉਹਨਾਂ ਨੇ ਵੀ ਜਿਹੜਾ ਵਰਸਾਏ ਗਏ ਤੇ ਉਹਨਾਂ ਦੀ ਜਿਹੜੀ ਜੀਭਾ ਹੈਗੀ ਆ ਉਹਦੇ ਉੱਤੇ ਵੀ ਪਰਮੇਸ਼ਰ ਦਾ ਜਿਹੜਾ ਵਾਸ ਉਹ ਬਾਬੇ ਮਸਤਾਂ ਨੇ ਕਰਵਾਇਆ। ਬਾਬੇ ਹੰਸਾਲੀ ਵਾਲਿਆਂ ਦੀ ਦਾ ਸਰੂਪ ਵੀ ਇੱਥੇ ਨਜ਼ਰ ਆ ਰਿਹਾ। ਸੋ ਸੰਤ ਨਾ ਹੋਤੇ ਜਗਤ ਮੇ ਤੇ ਜਲ ਮਰਤਾ ਸੰਸਾਰ। ਪੱਕੀ ਗੱਲ ਹੈ, ਸੰਤ ਸ਼ਬਦ ਦੀ ਪਰਿਭਾਸ਼ਾ ਜੇ ਕਿਸੇ ਨੇ ਜਾਣਨੀ ਹੋਵੇ ਤਾਂ ਸੁਖਮਨੀ ਸਾਹਿਬ ਤੋਂ ਜਾਣੀ ਜਾ ਸਕਦੀ ਆ, ਨਹੀਂ ਤਾਂ ਸੰਤ ਸ਼ਬਦ ਜਿਹੜਾ ਆ ਉਹ ਲੋਕਾਂ ਨੇ ਬਹੁਤ ਛੋਟਾ ਕਰ ਦਿੱਤਾ, ਜਦ ਕਿ ਬਹੁਤ ਹੀ ਵੱਡੀ ਇਹ ਚਾਹੇ ਉਪਾਧੀ ਇਹਨੂੰ ਕਹਿ ਲਈਏ ਜਾਂ ਨਾਮ ਕਹਿ ਲਈਏ।
ਬਾਬਾ ਜਵਾਲਾ ਸਿੰਘ ਇਹ ਅਨੰਦਪੁਰ ਸਾਹਿਬ ਦੀ ਫੋਟੋ ਤਾਂ ਨਹੀਂ ਕਿਤੇ? ਜਦੋਂ ਦੇਖ ਤਾਂ ਜਥੇਦਾਰ।
ਸੰਤ ਦਾ ਅਰਥ ਹੈ ਕਿ ਜਿਹੜਾ ਉਸ ਪਰਮੇਸ਼ਰ ਦੇ ਵਿੱਚ ਵਿਲੀਨ ਹੋ ਹੋ ਜਾਵੇ, ਉਸ ਨੂੰ ਉਹਨਾਂ ਨੂੰ ਸੰਤ ਕਿਹਾ ਜਾਂਦਾ ਸੀ। ਜਦ ਕਿ ਪੂਰੇ ਸਿੱਖ ਧਰਮ ਦੇ ਵਿੱਚ ਭਾਈ ਸਾਹਿਬ ਕਹਿ ਕੇ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਤੇ ਹੋਰ ਸਾਡੇ ਜਿਹੜੇ ਗੁਰੂ ਸਾਹਿਬਾਨ ਹੋਏ ਆ, ਉਹਨਾਂ ਨੇ ਭਾਈ ਗੁਰਦਾਸ ਜੀ, ਭਾਈ ਮਨੀ ਸਿੰਘ ਜੀ, ਭਾਈ ਦਇਆ ਸਿੰਘ ਜੀ ਕਹਿ ਕੇ ਉਚਾਰਿਆ, ਪਰ ਸੰਤ ਸ਼ਬਦ ਜਿਹੜਾ ਹੈ ਉਹ ਬਹੁਤ ਉੱਚਤਮ। ਅੱਜ ਵੀ ਇੱਥੇ ਪੁਰਾਣਿਕ ਇਮਾਰਤਾਂ ਜਿਹੜੀਆਂ ਜਿਉਂ ਦੀਆਂ ਤਿਉਂ ਇੱਥੇ ਹੈਗੀਆਂ ਆ। ਲੱਕੜ ਸਾਹਿਬ ਗੁਰਦੁਆਰਾ ਦੀ ਆਂਤਰਿਕ ਜਿਹੜੀ ਸਥਿਤੀ ਆ, ਆ ਦੇਖੋ ਸਾਹਮਣੇ ਮਹਾਰਾਜ ਪ੍ਰਕਾਸ਼ ਨੇ, ਪੂਰੇ ਦਾ ਪੂਰਾ ਲੱਕੜ ਦਾ ਬਣਿਆ ਹੋਇਆ। ਜਦੋਂ ਕੋਈ ਵੀ ਸ਼ਰਧਾਲੂ ਇੱਥੇ ਜਾਂਦੇ ਆ ਨਤਮਸਤਕ ਹੋਣ ਲਈ, ਤਾਂ ਮਨ ਜਿਹੜਾ ਆ ਉਹ ਇੱਥੇ ਸਾਧੂਆਂ ਦਾ ਪਹਿਰਾ ਹੋਣ ਕਰਕੇ ਇੰਨਾ ਕੁ ਸ਼ਾਂਤ ਹੋ ਜਾਂਦਾ ਕਿ ਆਪ ਮੁਹਾਰੇ ਬੰਦਾ ਦੋ ਘੜੀਆਂ ਬੈਠ ਜਾਂਦਾ ਤੇ ਐਦਾਂ ਮਹਿਸੂਸ ਕਰਦਾ ਕਿ ਜਿਵੇਂ ਕਿਸੇ ਹੋਰ ਧਰਤੀ ਤੋਂ ਇਲਾਵਾ ਕਿਸੇ ਹੋਰ ਸਥਾਨ ਤੇ ਪੁੱਜ ਗਿਆ ਹੋਵੇ। ਬਾਬੇ ਖੁਸ਼ਹਾਲ ਸਿੰਘ ਜੀ ਜਿਹੜੇ ਆ ਉਹ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਤੇ ਉਹਨਾਂ ਦੇ ਸਥਾਨ ਤੇ ਬਾਬਾ ਅਵਤਾਰ ਸਿੰਘ ਜੀਆਂ ਨੂੰ ਜਿਹੜੀ ਪੱਗ ਵੀ ਬਣਾਈ ਗਈ ਤੇ ਲੱਖਾਂ ਸੰਗਤਾਂ ਨੇ ਇਹ ਇਸ ਸਮੇਂ ਤੇ ਆ ਕੇ ਇੱਥੇ ਗੁਰੂ ਘਰ ਦੇ ਜਿਹੜੇ ਉਹ ਦਰਸ਼ਨ ਵੀ ਕੀਤੇ। ਜਿਨ੍ਹਾਂ ਸ਼ਰਧਾਲੂਆਂ ਨੇ ਟਿੱਬੀ ਸਾਹਿਬ, ਹੈਡ ਦਰਬਾਰ, ਕੋਟ ਪੁਰਾਣ ਗੁਰੂ ਘਰ ਦੇ ਦਰਸ਼ਨ ਨਹੀਂ ਕਰੇ, ਉਹਨਾਂ ਲਈ ਇਹ ਵੀਡੀਓ ਜਿਹੜੀ ਹੈ ਉਹ ਬਹੁਤ ਸਾਰਥਕ ਸਿੱਧ ਹੋਣ ਵਾਲੀ ਆ। ਅਸੀਂ ਬਹੁਤ ਬਰੀਕੀ ਦੇ ਵਿੱਚ ਜਾ ਕੇ ਇਹ ਵੀਡੀਓ ਬਣਾਈ ਆ, ਸਾਰੇ ਸਰੂਪਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਸਾਡੀ ਬੁੱਧੀ ਤੁਸ਼ ਬੁੱਧੀ ਦੇ ਅਨੁਸਾਰ, ਕਿਉਂਕਿ ਉਸ ਪਰਮੇਸ਼ਰ ਨੂੰ ਤੇ ਉਹਦੇ ਪਿਆਰਿਆਂ ਨੂੰ ਕੋਈ ਕਿਸੇ ਕੈਮਰੇ ਵਿੱਚ ਤਾਂ ਬੰਦ ਨਹੀਂ ਕਰ ਸਕਦਾ, ਪਰ ਕਹਿਣਾ ਪੈਂਦਾ ਹੈ ਕਿ ਅਸੀਂ ਜਿਹੜੀ ਕਵਰੇਜ ਹੈ ਉਹ ਜ਼ਰੂਰ ਕੀਤੀ ਹੈ। ਜੇ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਰੇ ਮੈਂ ਦੱਸਾਂ, ਆਹ ਦੇਖੋ ਇੱਥੇ ਬਹੁਤ ਫਲਦਾਰ ਜਿਹੜੇ ਬੂਟੇ ਉਹ ਉਸ ਸਮੇਂ ਸਾਧੂਆਂ ਨੇ ਲਗਾਏ ਹੋਏ ਆ। ਬਹੁਤ ਠੰਡੀ ਛਾਂ ਗੁਰੂ ਘਰ ਦੇ ਇਹਦੇ ਵਿੱਚ ਇੱਥੇ ਬਣੀ ਹੋਈ ਆ। ਦੇਖੋ ਪਹਿਲੀਆਂ ਇਮਾਰਤਾਂ ਜਿਹਦੇ ਛੋਟੀਆਂ ਛੋਟੀਆਂ ਪੌੜੀਆਂ ਜਿਹੜੀਆਂ ਆ ਉਹ ਇੱਥੇ ਬਣੀਆਂ ਹੋਈਆਂ ਤੇ ਉੱਤੇ ਪੱਤੀਆਂ ਪਾ ਕੇ, ਟੈਲਾਂ ਲਾ ਕੇ ਜਿਵੇਂ ਛੱਤਾਂ ਜਿਹੜੀਆਂ ਨੇ ਉਹ ਵੀ ਇੱਥੇ ਬਣੀਆਂ ਹੋਈਆਂ ਨਜ਼ਰ ਆਉਂਦੀਆਂ। ਸੋ ਕਹਿਣ ਦਾ ਭਾਵ ਇਹ ਆ ਕਿ ਇਹ ਇੱਕ ਇਹੋ ਜਿਹਾ ਸਥਾਨ ਹੈ ਜੋ ਉਸ ਸਮੇਂ ਵੀ ਅਜਿਹਾ ਸੀ ਤੇ ਅੱਜ ਵੀ ਜੇ ਤੁਸੀਂ ਦੇਖਣਾ ਹੋਵੇ ਤਾਂ ਤੁਸੀਂ ਦੇਖ ਸਕਦੇ ਆ ਕਿ ਸਾਨੂੰ ਉਹ ਪੌਰਾਣਿਕਤਾ ਇੱਥੇ ਨਜ਼ਰ ਜਿਹੜੀ ਆ ਉਹ ਆਉਂਦੀ ਆ। ਤੇ ਸੰਤ ਬਾਬਾ ਅਵਤਾਰ ਸਿੰਘ ਜੀਆਂ ਨੇ ਇੱਥੇ ਬਹੁਤ ਅਮੈਂਡਮੈਂਟ ਕੀਤੀ, ਪਾਰਕਾਂ ਬਣਾਈਆਂ ਤੇ ਜਗ੍ਹਾ ਜਗ੍ਹਾ ਤੇ ਫੁੱਲ ਫੁਲੇਲ ਜਿਹੜੇ ਆ ਉਹ ਵੀ ਲਗਾ ਕੇ ਇੱਕ ਬਹੁਤ ਹੀ ਵਧੀਆ ਦਿੱਖ ਗੁਰੂ ਘਰ ਦੀ ਜਿਹੜੀ ਆ ਉਹ ਇੱਥੇ ਬਣਾਈ ਹੋਈ ਹੈ। ਲੰਗਰ ਚੌਵੀ ਘੰਟੇ ਅਤੁੱਟ ਇੱਥੇ ਚੱਲਦੇ ਆ। ਆਹ ਤੁਸੀਂ ਦੇਖ ਸਕਦੇ ਆ ਕਿ ਰੋਪੜ ਦਾ ਹੈੱਡ ਸਤਲੁਜ ਦਰਿਆ ਦੇ ਉੱਤੇ ਬਣਿਆ ਹੋਇਆ ਇਹ ਨਜ਼ਰ ਆਉਂਦਾ। ਪਾਣੀ ਜਲ ਜਿਹੜਾ ਉਹ ਠਾਠਾਂ ਮਾਰਦਾ ਹੋਇਆ ਤੇ ਉੱਤੋਂ ਆਉਂਦਾ, ਬਿਲਕੁਲ ਗੁਰੂ ਘਰ ਦੇ ਨਾਲੋਂ ਖਹਿ ਕੇ ਜਿਹੜਾ ਆ ਉਹ ਜਲ ਇੱਥੇ ਚੱਲਦਾ। ਗੁਰੂ ਘਰ ਦੇ ਉੱਤੋਂ ਜੇ ਸਤਲੁਜ ਵਿੱਚ ਇਸ਼ਨਾਨ ਕਰਨੇ ਹੋਣ ਤਾਂ ਪੌੜੀਆਂ ਜਿਹੜੀਆਂ ਨੇ ਉਹ ਵੀ ਥੱਲੇ ਉਤਰਦੀਆਂ ਤੇ ਇਸ਼ਨਾਨ ਕਰਨ ਦੇ ਲਈ ਬਹੁਤ ਹੀ ਵਧੀਆ ਸਥਾਨ ਇੱਥੇ ਬਣਿਆ ਹੋਇਆ। ਖਾਲਸਾ ਰਾਜ ਦੀ ਨਿਸ਼ਾਨੀ ਵੀ ਇੱਥੋਂ ਨਜ਼ਰ ਆਉਂਦੀ ਆ। ਮਹਾਰਾਜਾ ਰਣਜੀਤ ਸਿੰਘ ਜੀਆਂ ਦਾ ਲਗਾਇਆ ਹੋਇਆ ਨਿਸ਼ਾਨ ਸਾਹਿਬ ਸਾਹਮਣੇ ਪਹਾੜੀ ਦੇ ਉੱਤੇ ਇਹ ਨਜ਼ਰ ਆਉਂਦਾ ਤੇ ਉਹ ਵੀ ਤੁਸੀਂ ਇੱਥੇ ਦਰਸ਼ਨ ਕਰ ਸਕਦੇ ਆ, ਵਿੱਚ ਦਿਖਾਇਆ ਹੋਇਆ ਸੀ ਵੀਡੀਓ ਦੇ ਵਿੱਚ। ਤੇ ਇੱਕ ਵਾਰ ਫਿਰ ਝਲਕ ਜਿਹੜੀ ਆ ਉਹ ਹੈੱਡ ਦੀ ਆ ਤੁਹਾਨੂੰ ਨਜ਼ਰ ਜਿਹੜੀ ਆ ਉਹ ਆ ਰਹੀ ਆ। ਲਾਗੇ ਰੋਪੜ ਜਿਹੜਾ ਆ ਉਹ ਸ਼ਹਿਰ, ਕਹਿੰਦੇ ਕਿ ਰੂਪ ਬਸੰਤ ਜਿਹੜੇ ਕਿ ਰਾਜਕੁਮਾਰ ਹੋਏ ਆ, ਉਹਨਾਂ ਨੇ ਇਹ ਸ਼ਹਿਰ ਜਿਹੜਾ ਆ ਉਹ ਵਸਾਇਆ ਸੀ। ਸੋ ਸਿੱਖੀ ਦੇ ਨਾਲ ਪੂਰਾ ਸੁਸੱਜਤ ਇਹ ਸ਼ਹਿਰ ਹੈਗਾ ਆ। ਕੈਮਰੇ ਦੀ ਨਜ਼ਰ ਜਿਹੜੀ ਆ ਉਹ ਜਿੱਥੇ ਤੱਕ ਜਾਂਦੀ ਆ, ਆਹ ਤੁਸੀਂ ਦੇਖ ਸਕਦੇ ਆ ਕਿ ਨਿਸ਼ਾਨ ਸਾਹਿਬ ਲੱਗਿਆ ਆ ਮਹਾਰਾਜਾ ਰਣਜੀਤ ਸਿੰਘ ਜੀਆਂ ਦੇ ਟਾਈਮ ਦਾ। ਇਹ ਦਰਸਾਉਂਦਾ ਕਿ ਲਾਹੌਰ ਤੋਂ ਲੈ ਕੇ ਇੱਥੇ ਤੱਕ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਤੇ ਇੱਧਰਲੇ ਪਾਸੇ ਭਾਵੇਂ ਕਿ ਅੰਗਰੇਜ਼ਾਂ ਨੇ ਇੱਥੇ ਰਾਜ ਭਾਗ ਜਿਹੜਾ ਆ ਉਹ ਕਰ ਲਿਆ ਸੀ। ਹੈੱਡ ਵਰਕਸ ਤੇ ਦੇਖੋ ਅੱਜ ਜਿਹੜਾ ਪਾਣੀ ਆ ਉਹ ਤੁਸੀਂ ਦੇਖ ਰਹੇ ਆ, ਬਹੁਤ ਹੀ ਨਿਰਮਲ ਜਲ ਜਿਹੜਾ ਆ ਉਹ ਉੱਤੋਂ ਆਉਂਦਾ। ਤੇ ਆਹ ਹੈ ਨਿਸ਼ਾਨ ਸਾਹਿਬ। ਇੱਥੇ ਬਾਬੇ ਮਸਤਾਂ ਦਾ ਵਰ ਹੈ ਕਿ ਜਿਹੜਾ ਵੀ ਬੰਦਾ ਸ਼ਰਧਾ ਦੇ ਨਾਲ ਆ ਕੇ ਇੱਥੇ ਮੱਥਾ ਟੇਕ ਕੇ ਸੁਖਣਾ ਸੁੱਖਦਾ ਹੈ ਜਾਂ ਮਨ ਵਿੱਚ ਕੁਝ ਧਾਰ ਲੈਂਦਾ ਹੈ, ਤਾਂ ਉਹਨਾਂ ਦਾ ਜਿਹੜਾ ਧਾਰਿਆ ਹੋਇਆ ਉਹ ਜ਼ਰੂਰ ਪੂਰਾ ਹੋ ਜਾਂਦਾ ਹੈ। ਇਮਾਰਤ ਗੁਰੂ ਘਰ ਦੀ ਜਿਹੜੀ ਆ ਉਹ ਕੁਟੀਆਂ ਜਿਹੜੀਆਂ ਹੈਗੀਆਂ, ਕੁਟੀਆਂ ਤੋਂ ਇੱਕ ਪਾਸੇ ਤੇ ਬਹੁਤ ਹੀ ਆਲੀਸ਼ਾਨ ਦਰਬਾਰ ਬਣਿਆ ਹੋਇਆ। ਤੇ ਅੱਜ ਬਾਬਾ ਖੁਸ਼ਹਾਲ ਸਿੰਘ ਜੀਆਂ ਦਾ ਦੇ ਜਿਹੜਾ ਉਹ ਅੰਤਿਮ ਅਰਦਾਸ ਹੋਈ ਤੇ ਗੁਰੂ ਘਰ ਦੇ ਵਿੱਚ ਕੁਝ ਬਹੁਤ ਹੀ ਅਲੌਕਿਕ ਜਿਹੜੇ ਉਹ ਪੁਤਲੇ ਬਣਾਏ ਹੋਏ ਆ, ਇੱਥੇ ਤਸਵੀਰਾਂ ਬਣਾਈਆਂ ਹੋਈਆਂ ਤੇ ਸਾਰੇ ਦਾ ਸਾਰਾ ਸਿੱਖੀ ਦੇ ਨਾਲ ਜਿਵੇਂ ਜਿਵੇਂ ਹੋਇਆ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਕੀ ਹੋਇਆ, ਭਾਈ ਕਨ੍ਹਈਆ ਜੀ ਜਲ ਕਿਵੇਂ ਛਕਾਉਂਦੇ ਸਨ, ਕਿਵੇਂ ਪੁੱਠੀਆਂ ਖੱਲਾਂ ਲਹਾਈਆਂ, ਕਿਵੇਂ ਚਰਖੜੀਆਂ ਤੇ ਚੜ੍ਹੇ, ਕਿਵੇਂ ਦੇਗਾਂ ਦੇ ਵਿੱਚ ਉਬਾਲੇ ਗਏ, ਕਿਵੇਂ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਠੇ, ਸਾਰਾ ਬਹੁਤ ਹੀ ਆਲੀਸ਼ਾਨ ਬਣਤਰ ਇੱਥੇ ਬਣੀ ਹੋਈ ਹੈ, ਤੁਹਾਡੇ ਰੂਬਰੂ ਅਸੀਂ ਕੀਤੀ ਹੈ। ਬੜੇ ਪਿਆਰ ਤੇ ਗੌਰ ਦੇ ਨਾਲ ਜਦੋਂ ਤੁਸੀਂ ਦੇਖੋਗੇ, ਇਹਦੇ ਵਿੱਚ ਪੂਰਾ ਖੁੱਭ ਕੇ ਦੇਖੋਗੇ ਤਾਂ ਤੁਹਾਨੂੰ ਜਿਹੜੀ ਸਿੱਖੀ ਆ ਉਹਦਾ ਨਜ਼ਾਰਾ ਇੱਥੇ ਜ਼ਰੂਰ ਆਵੇਗਾ। ਇਸ ਕਰਕੇ ਅਸੀਂ ਇਹ ਵੀਡੀਓ ਜਿਹੜੀ ਆ ਉਹ ਬਣਾਈ ਆ ਤਾਂ ਕਿ ਬੱਚਿਆਂ ਨੂੰ ਤੇ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਆ ਉਹ ਇੱਕ ਵਾਰ ਯਾਦ ਆਣ ਕਿ ਸਾਡੇ ਗੁਰੂ ਪੀਰਾਂ ਨੇ ਸਿੱਖੀ ਲਈ ਤੇ ਸਾਡੇ ਲਈ ਕੀ ਕੀ ਕੁਝ ਕੀਤਾ। ਬਹੁਤ ਹੀ ਵਧੀਆ ਬਣਤਰ ਇੱਥੇ ਜਿਹੜੀ ਆ ਉਹ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਆ। ਤੇ ਕਮੈਂਟਸ ਦੇ ਵਿੱਚ ਤੁਹਾਨੂੰ ਇਹ ਕਿਵੇਂ ਲੱਗਿਆ ਜ਼ਰੂਰ ਦੱਸਣਾ। J S T plus channel ਤੁਹਾਡੇ ਲਈ ਐਦਾਂ ਦੇ ਬਹੁਤ ਸਾਰੇ ਉਦਮ ਕਰਦਾ ਰਹਿੰਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਹਰ ਇੱਕ ਸ਼ਰਧਾਲੂ ਤੱਕ ਇਹ ਵੀਡੀਓ ਜਿਹੜੀ ਆ ਉਹ ਪਹੁੰਚ ਸਕੇ। ਤੇ ਕਾਫੀ ਚਹਿਲ ਪਹਿਲ ਹਰ ਸਮੇਂ ਟਿੱਬੀ ਸਾਹਿਬ ਗੁਰਦੁਆਰੇ ਦੇ ਵਿੱਚ ਨਜ਼ਰ ਆਉਂਦੀ ਆ। ਲੱਸੀ ਜਿਹੜੀ ਆ ਉਹ ਪੀਣ ਨੂੰ ਇੱਥੇ ਹਰ ਸਮੇਂ ਜਿਹੜੀ ਆ ਉਹ ਮਿਲਦੀ ਆ, ਕਿਉਂਕਿ ਕਾਫੀ ਪਸ਼ੂ ਇੱਥੇ ਮੌਜੂਦ ਨੇ ਤੇ ਸਾਧੂ ਮਹਾਂਪੁਰਸ਼ਾਂ ਦਾ ਬਹੁਤ ਹੀ ਇੱਥੇ ਹੱਥ ਜਿਹੜਾ ਆ ਉਹ ਹੈਗਾ। ਆ ਦੇਖੋ ਕਿਵੇਂ ਚਰਖੜੀਆਂ ਤੇ ਚੜ੍ਹਾਏ ਗਏ। ਸਿੱਖੀ ਜਿਹੜੀ ਆ ਉਹ ਕੁਰਬਾਨੀ ਦਾ ਦੂਜਾ ਨਾਂ ਹੈ, ਕਿਉਂਕਿ ਕੁਝ ਦੇ ਕੇ ਹੀ ਕੁਝ ਮਿਲਦਾ ਹੈ।
ਜਾਂ ਪੈਰ ਪੈਰ ਤੇ ਸਿੱਖੀ ਦੇ ਵਿੱਚ ਜਿਹੜੀ ਕੁਰਬਾਨੀ ਆ, ਉਹ ਭਰੀ ਪਈ ਆ। ਇਹ ਉਹ ਕੌਮ ਆ ਜਿਹਨੇ ਸ਼ਹਾਦਤਾਂ ਦੇ ਕੇ ਆਪਣੇ ਆਪ ਨੂੰ ਉੱਚਾ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।